ਦਾ ਮਾਹੌਲ ਹੈ, ਪਰ ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਸੀਗਾ। ਪਰ ਪਿੱਲਾ ਮੇਰਾ ਮਿੱਤਰ ਆ, ਪੜ੍ਹਦੇ ਰਹੇ ਆ ਇਕੱਠੇ ਕਾਲਜੇ, ਕਹਿੰਦਾ ਬਾਈ ਦੋ ਸ਼ਬਦ। ਮੈਂ ਆਮ ਤੌਰ ਤੇ ਜਿੰਨਾ ਵਿਆਹਾਂ ਦੇ ਵਿੱਚ ਜਾਂਦਾ ਤਾਂ ਇਹ ਪੁੱਛਦਾ ਵੀ ਵਿਆਹ ਅੰਦਰਲਾ ਕਿ ਬਾਹਰਲਾ?
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜੋ ਵੀ ਆਪਣੇ ਪੰਜਾਬ ਦੇ ਪੰਜਾਬੀ ਭੈਣ ਭਰਾ ਦੋਸਤੋ ਬਾਹਰਲੇ ਮੁਲਕਾਂ ਦੇ ਵਿੱਚ ਦੋਸਤੋ ਜਾ ਰਹੇ ਨੇ, ਲੱਖੇ ਸਿਧਾਣੇ ਨੇ ਦੋਸਤੋ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਦੋਸਤੋ ਆਪਣੇ ਵਿਚਾਰ ਰੱਖੇ ਨੇ। ਆਓ ਪਹਿਲਾਂ ਲੱਖੇ ਸਿਧਾਣੇ ਨੇ ਕੀ ਕਿਹਾ, ਤੁਸੀਂ ਵੀ ਦੇਖੋ ਪੂਰੀ ਵੀਡੀਓ।
ਦਾ ਮਾਹੌਲ ਹੈ, ਪਰ ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਸੀਗਾ। ਪਰ ਪਿੱਲਾ ਮੇਰਾ ਮਿੱਤਰ ਆ, ਪੜ੍ਹਦੇ ਰਹੇ ਆ ਇਕੱਠੇ ਕਾਲਜੇ, ਕਹਿੰਦਾ ਬਾਈ ਦੋ ਸ਼ਬਦ। ਮੈਂ ਆਮ ਤੌਰ ਤੇ ਜਿੰਨਾ ਵਿਆਹਾਂ ਦੇ ਵਿੱਚ ਜਾਂਦਾ ਤਾਂ ਇਹ ਪੁੱਛਦਾ ਵੀ ਵਿਆਹ ਅੰਦਰਲਾ ਕਿ ਬਾਹਰਲਾ? ਅੰਦਰਲਾ ਭਾਵ ਪੰਜਾਬ ਵਾਲਾ ਹੀ ਹੈ, ਇੱਥੇ ਰਹਿਣਾ ਚਾਹੁੰਦਾ ਕਿ ਬਾਹਰਲੇ ਆ? ਸੋ ਇੱਥੇ ਤਾਂ ਕੋਈ ਇੰਗਲੈਂਡ ਤੋਂ ਆਇਆ, ਕੋਈ ਆਸਟ੍ਰੇਲੀਆ ਤੋਂ, ਕੋਈ ਨਿਊਜ਼ੀਲੈਂਡ, ਕੋਈ ਕੈਨੇਡਾ, ਕੋਈ ਅਮਰੀਕਾ, ਅੰਦਰਲੇ ਘੱਟ ਹੀ ਮਿਲੇ ਆ। ਸੋ ਤੁਹਾਨੂੰ ਇੱਕੋ ਹੀ ਸੁਨੇਹਾ ਪੰਜਾਬੀਓ, ਜਾਓ ਬਾਹਰਲੇ ਮੁਲਕਾਂ ਨੂੰ ਜੀ ਸਦਕੇ ਜਾਓ, ਕਮਾਈਆਂ ਕਰਕੇ ਵਾਪਸ ਮੁੜ ਕੇ ਆਪਣੀ ਧਰਤੀ ਮਾਂ ਤੇ ਪਹੁੰਚੋ। ਅੱਜ ਪੰਜਾਬ ਨੂੰ ਤੁਹਾਡੀ ਬਹੁਤ ਲੋੜ ਆ। ਹਮੇਸ਼ਾ ਤੁਸੀਂ ਬਾਹਰਲੇ ਮੁਲਕਾਂ ਤੋਂ ਪੰਜਾਬ ਦੀ ਸੇਵਾ ਕਰਦੇ ਆਏ ਆ, ਪਰ ਜੇ ਅਸੀਂ ਪੱਕੇ ਤੌਰ ਤੇ ਆਪਦੀ ਜੜ ਪੱਟ ਲਈ ਨਾ, ਫਿਰ ਇਹ ਧਰਤੀ ਨਸੀਬ ਨਹੀਂ ਹੋਣੀ। ਇਹ ਚੇਤੇ ਰੱਖਿਓ। ਬਾਹਲੇ ਕਹਿ ਦਿੰਦੇ ਨੇ ਕਿ ਬਾਈ ਸਾਡੇ ਬੱਚੇ ਪੰਜਾਬੀ ਬਹੁਤ ਸੋਹਣੀ ਬੋਲਦੇ ਆ ਬਾਹਰ, ਅਸੀਂ ਗੁਰੂ ਘਰਾਂ 'ਚ ਕਲਾਸਾਂ ਲਵਾਉਨੇ ਆ, ਪੰਜਾਬੀ ਬੋਲਦੇ ਹੀ ਐ, ਪੜ੍ਹਨੀ ਲਿਖਣੀ ਨਹੀਂ ਆਉਂਦੀ। ਇੱਕ ਗੱਲ ਹੋਰ ਚੇਤੇ ਰੱਖਿਓ, ਜੇ ਤੁਹਾਡੇ ਜਵਾਕ ਵੱਡੇ ਹੋ ਗਏ ਨਾ ਉਧਰ, ਤੇ ਉਧਰ ਪੱਕੇ ਤੌਰ ਤੇ ਜੀ ਲੱਗ ਗਿਆ, ਉੱਥੋਂ ਦੇ ਮਾਹੌਲ 'ਚ ਘੁਲ ਮਿਲ ਗਏ, ਉਹਨਾਂ ਨੇ ਵਾਪਸ ਨਹੀਂ ਆਉਣਾ। ਉਦੋਂ ਪਹਿਲਾਂ ਪਹਿਲਾਂ ਵਾਪਸ ਪਰਤ ਆਓ। ਇਹ ਮਿੱਟੀ ਨਾਲ ਆਪਣੇ ਜਵਾਕਾਂ ਦਾ ਮੋਹ ਪਾਓ, ਤਾਂ ਹੀ ਤੁਹਾਡੇ ਜਵਾਕਾਂ ਨੇ ਅੱਗੇ ਜਾ ਕੇ ਪੰਜਾਬ 'ਚ ਆਉਣਾ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਕਬੂਲ ਕਰੋ। ਬਾਕੀ ਤੁਸੀਂ ਮੇਰੇ ਨਾਲੋਂ ਬਿਹਤਰ ਜਾਣਦੇ ਹੋ ਕਿ ਬਾਹਰ ਦੇ ਹਾਲਾਤ ਕਿਹੋ ਜਿਹੇ ਨੇ। ਹੁਣ ਤਾਂ ਹਾਲਾਤ ਬਹੁਤ ਚੰਗੇ ਨਹੀਂ ਰਹੇ। ਬੰਦਾ ਕਹਿੰਦੇ ਜਿੱਥੇ ਮਰਜ਼ੀ ਚਲਿਆ ਜਾਵੇ, ਪਰ ਅਖੀਰ ਨੂੰ ਮਾਂ ਦੀ ਬੁੱਕਲ ਚ ਆਉਂਦਾ। ਤੇ ਸਾਡੀ ਮਾਂ ਧਰਤੀ, ਪੰਜਾਬ ਦੀ ਧਰਤੀ ਸਾਡੀ, ਹਮੇਸ਼ਾ ਸਦੀਆਂ ਤੋਂ ਲੈ ਕੇ ਧਰਤੀ ਖਾਤਰ ਆਪਾਂ ਲੜਦੇ ਆਏ ਹਾਂ, ਖੂਨ ਡੋਲਦੇ ਆਏ ਹਾਂ, ਜੰਗਾਂ ਕਰਦੇ ਆਏ ਹਾਂ, ਬਹੁਤ ਘਾਲਣਾ ਘਾਲੀ ਆਪਾਂ ਸਾਡੇ ਪੁਰਖਿਆਂ ਨੇ ਧਰਤੀ ਦੀ ਖਾਤਰ। ਪਰ ਅੱਜ ਪਤਾ ਨਹੀਂ ਜਿਹਨੂੰ ਮਰਜ਼ੀ ਦੇਖੋ, ਕੁੜੀਆਂ ਮੁੰਡੇ ਸਾਰੇ ਬਾਹਰ ਨੂੰ ਤੁਰੇ ਜਾਂਦੇ ਆ। ਮੇਰੇ ਪਿੰਡ ਦੀ ਗੱਲ ਦੱਸਦਾ, 40 42 ਮੁੰਡੇ ਛੜੇ ਫਿਰਦੇ ਆ। ਮੁੰਡਿਆਂ ਦੇ ਵਿਆਹ ਹੋਣੋਂ ਹਟ ਕੇ ਤੇ 20 20 25 25 ਕਿੱਲਿਆਂ ਨੂੰ ਕੋਈ ਰਿਸ਼ਤਾ ਨਹੀਂ ਕਰਦਾ। ਸਾਰਿਆਂ ਦੀ ਇੱਕੋ ਹੀ ਗੱਲ ਹੈ, ਕੁੜੀ ਤਾਂ ਬਾਹਰ ਭੇਜਣੀ ਆ। ਸੋ ਮੁੰਡਿਓ, ਇਹ ਧਰਤੀ ਬਹੁਤ ਭਾਗਾਂ ਵਾਲਿਓ, ਕਰਮਾਂ ਵਾਲਿਓ ਬਾਈ, ਤੁਸੀਂ ਇਹ ਧਰਤੀ ਤੇ ਪੈਦਾ ਹੋਏ ਹੋ। ਬਾਕੀ ਮੇਰਾ ਭਰਾ ਗੁਲਾਬ ਖੜਾ, ਇਹਨਾਂ ਨੂੰ ਵੀ ਅਪੀਲ ਕਰਦੇ ਆ। ਬਾਈ ਪ੍ਰਗਟ ਘੋੜੀਪੁਰਾ ਖੜਾ, ਦੱਸਦਾ ਸੀ ਮੈਨੂੰ, ਕਹਿੰਦਾ ਯਾਰ ਗਾਇਕਾਂ ਨੂੰ ਬਹੁਤ ਪਸੰਦ ਕਰਦੀ ਆ ਨੌਜਵਾਨ ਪੀੜ੍ਹੀ, ਬਾਈ ਤੁਸੀਂ ਵੀ ਸੁਨੇਹਾ ਲਾਇਆ ਕਰੋ। ਉਹ ਬੀਬੀਆਂ ਹੱਸਦੀਆਂ ਪਿੱਛੇ ਬੈਠੀਆਂ, ਇਹ ਗੱਲ ਕਈ ਵਾਰੀ ਮੇਰਾ ਗੁੱਸਾ ਵੀ ਕਰ ਜਾਂਦੀਆਂ, ਬੀਬੀਆਂ ਨਹੀਂ ਮੁੜਨਾ ਚਾਹੁੰਦੀਆਂ।
ਕੁੜੀਆਂ ਘੱਟ ਮੁੜ ਕੇ ਰਾਜੀ ਆ, ਪਤਾ ਨਹੀਂ ਬਾਹਰਲਾ ਕੀ ਮਾਹੌਲ ਆ, ਕਿਹੋ ਜਿਹੀ ਹਵਾ ਲੱਗ ਜਾਂਦੀ ਆ। ਸੋ ਪਰਤਿਓ, ਇੰਨੀ ਕੁ ਮੇਰੀ ਬੇਨਤੀ ਹੈ। ਸਾਰੀ ਸੰਗਤ ਦਾ, ਭਰਾ ਪਿੱਲੇ ਦਾ, ਬਾਈ ਗੁਲਾਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਦੋਸਤੋ, ਵਿਆਹ ਦੇ ਪ੍ਰੋਗਰਾਮ ਦੇ ਵਿੱਚ ਦੋਸਤੋ lakha sidhana ਨੇ ਜੋ ਵੀ ਦੋਸਤੋ ਪੰਜਾਬੀਆਂ ਨੂੰ ਸੁਨੇਹਾ ਦਿੱਤਾ ਹੈ, ਜਿਹੜੇ ਵੀ ਪੰਜਾਬੀ ਭਰਾ ਦੋਸਤੋ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੇ ਨੇ ਦੋਸਤੋ, ਤਾਂ ਜੋ ਕਿ ਦੋਸਤੋ ਪੰਜਾਬੀ ਭਰਾ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਦੋਸਤੋ ਕੰਮ ਕਾਰ ਕਰ ਸਕਣ। ਅਤੇ ਉੱਥੇ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਪ੍ਰਵਾਸੀ ਬਾਹਰੋਂ ਆ ਕੇ ਦੋਸਤੋ ਵੱਡੇ ਵੱਡੇ ਕਾਰੋਬਾਰ ਆਪਣੇ ਖੋਲ੍ਹੀ ਬੈਠੇ ਨੇ ਦੋਸਤੋ। ਅਤੇ ਜੋ ਵੀ ਦੋਸਤੋ ਇਸ ਮਾਮਲੇ ਨੂੰ ਲੈ ਕੇ lakha sidhana ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ 'ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।